ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਫਿਰੋਜ਼ਪੁਰ ਪੁਲਿਸ ਇੱਕ ਵਾਰ ਫਿਰ ਸਵਾਲਾਂ ਦੇ ਘੇਰਿਆਂ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਗੁਰੂ ਹਰਸਹਾਏ ਦੀ ਪੁਲਿਸ ਦੇ ਵੱਲੋਂ ਦੋ ਕੈਂਟਰ ਕਾਬੂ ਕੀਤੇ ਗਏ ਸਨ, ਜਿਸ ਦੇ ਵਿੱਚ ਪੰਦਰਾਂ ਸੌ ਤੀਹ ਦਾਰੂ ਦੀਆਂ ਪੇਟੀਆਂ ਲੋਡ ਕੀਤੀਆਂ ਹੋਈਆਂ ਸਨ ਤੇ ਪੁਲਿਸ ਦੇ ਵੱਲੋਂ ਜਿਹੜੀ ਬਾਈਟ ਦਿੱਤੀ ਗਈ ਸੀ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਟਰੱਕ ਡਰਾਈਵਰ ਸਨ ਉਹਨਾਂ ਦੇ ਕੋਲ ਪ੍ਰੋਪਰ ਦਸਤਾਵੇਜ਼ ਨਹੀਂ ਸਨ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਹੈ। ਪਰ ਦੂਸਰਾ ਪੱਖ ਜਿਹੜਾ ਹੈ, ਠੇਕੇਦਾਰਾਂ ਨਾਲ ਸੰਬੰਧਿਤ ਜਿਹੜਾ ਪੱਖ ਹੈ, ਉਹਨਾਂ ਨੇ ਕਿਹਾ ਕਿ ਅਸੀਂ ਬਕਾਇਦਾ ਐਕਸਾਈਜ਼ ਡਿਊਟੀ ਭਰੀ ਹੋਈ ਸੀ, ਇਸ ਦੇ ਬਾਵਜੂਦ ਪੁਲਿਸ ਨੇ ਪਰਚੇ ਦਰਜ ਕਰ ਦਿੱਤੇ ਨੇ। ਜ਼ਿਕਰਯੋਗ ਹੈ ਅੱਠ ਲੋਕਾਂ ਦੇ ਉੱਤੇ ਪਰਚੇ ਪੁਲਿਸ ਦੇ ਵੱਲੋਂ ਦਰਜ ਕੀਤੇ ਗਏ ਨੇ। ਦੇ ਨਾਲ ਹੀ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਨਾਕੇ ਤੋਂ ਜਿਹੜੇ ਹੈ ਟਰੱਕ ਰੋਕੇ ਸਨ ਤੇ ਉਸ ਦੇ ਵਿੱਚ ਇਹ ਜਿਹੜੀਆਂ ਪੇਟੀਆਂ ਬਰਾਮਦ ਹੋਈਆਂ। ਸੋ ਇੱਕ ਹੋਰ ਨਵਾਂ ਮੋੜ ਜਿਹੜਾ ਨਿਕਲ ਕੇ ਸਾਹਮਣੇ ਆਇਆ। ਸੀਸੀਟੀਵੀ ਫੁਟੇਜ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਈਆਂ ਨੇ ਕਿ ਪੁਲਿਸ ਦੇ ਵੱਲੋਂ ਗੋਦਾਮ ਦੇ ਵਿੱਚੋਂ ਜਾ ਕੇ ਕੈਂਟਰ ਆਪਣੇ ਕਬਜ਼ੇ ਦੇ ਵਿੱਚ ਲਏ ਗਏ ਸਨ। ਸੋ ਜ਼ਿਕਰਯੋਗ ਹੈ ਕਿ ਇੱਕ ਵਾਰੀ ਇੱਕ ਵਾਰੀ ਪੂਰੇ ਮਾਮਲੇ ਦੇ ਉੱਤੇ ਝਾਤ ਮਾਰ ਦਿੰਦੇ ਆ ਕਿ ਗੁਰੂ ਹਰਸਹਾਇ ਦੀ ਪੁਲਿਸ ਦੇ ਵੱਲੋਂ ਦੋ ਕੈਂਟਰ ਕਾਬੂ ਕੀਤੇ ਗਏ ਸਨ, ਜਿਸ ਵਿੱਚ ਪੰਦਰਾਂ ਸੌ ਤੀਹ ਪੇਟੀਆਂ ਦਾਰੂ ਦੀਆਂ ਸਨ ਤੇ ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਦੋ ਅਪ੍ਰੈਲ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹ ਕੈਂਟਰ ਨਾਕੇ ਦੌਰਾਨ ਕਾਬੂ ਕੀਤੇ ਸਨ। ਜਦੋਂ ਡਰਾਈਵਰਾਂ ਦੇ ਕੋਲੋਂ ਦਸਤਾਵੇਜ਼ ਮੰਗੇ ਗਏ ਤਾਂ ਉਹਨਾਂ ਕੋਲ ਕੋਈ ਵੀ ਦਸਤਾਵੇਜ਼ ਨਹੀਂ ਸੀ, ਜਿਸ ਤੋਂ ਬਾਅਦ ਡਰਾਈਵਰਾਂ ਸਮੇਤ ਅੱਠ ਲੋਕਾਂ ਦੇ ਉੱਤੇ ਪਰਚਾ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ। ਸੋ ਇਸ ਮਾਮਲੇ 'ਚ ਸੰਬੰਧਿਤ ਠੇਕੇਦਾਰਾਂ ਨੇ ਆਪਣਾ ਪੱਖ ਦੱਸਦਿਆਂ ਕਿਹਾ ਕਿ ਅਸੀਂ ਐਕਸਾਈਜ਼ ਵਿਭਾਗ ਦੀ ਫੀਸ ਅਤੇ ਸਾਰੀਆਂ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਹੀ ਕੈਂਟਰਾਂ ਦੇ ਵਿੱਚ ਪੇਟੀਆਂ ਲੋਡ ਕੀਤੀਆਂ ਸਨ। ਐਕਸਾਈਜ਼ ਡਿਊਟੀ ਭਰੀ ਹੋਣ ਦੇ ਬਾਵਜੂਦ ਪੁਲਿਸ ਨੇ ਮੁਕੱਦਮਾ ਦਰਜ ਕਰ ਦਿੱਤਾ ਸੀ, ਜਿੱਥੇ ਪੁਲਿਸ ਦਾ ਕਹਿਣਾ ਹੈ ਕਿ ਇਹ ਕੈਂਟਰ ਦੋ ਅਪ੍ਰੈਲ ਨੂੰ ਨਾਕੇ ਤੋਂ ਕਾਬੂ ਕੀਤੇ ਗਏ ਸਨ, ਉੱਥੇ ਹੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਆ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਪੁਲਿਸ ਨੇ ਇੱਕ ਅਪ੍ਰੈਲ ਦੀ ਰਾਤ ਨੂੰ ਗੋਦਾਮ ਦੇ ਵਿੱਚੋਂ ਕੈਂਟਰ ਕਾਬੂ ਕੀਤੇ ਸਨ। ਸੋ ਇੱਕ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਐਕਸਾਈਜ਼ ਦੇ ਕੋਈ ਵੀ ਦਸਤਾਵੇਜ਼ ਨਹੀਂ ਵਿਖਾਏ ਗਏ, ਦੂਜੇ ਪਾਸੇ ਠੇਕੇਦਾਰ ਪੱਖ ਨੇ ਸਾਰੇ ਦਸਤਾਵੇਜ਼ ਵਿਖਾਏ ਨੇ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਬਕਾਇਦਾ ਐਕਸਾਈਜ਼ ਡਿਊਟੀ ਭਰੀ ਗਈ ਸੀ, ਪੁਲਿਸ ਵੱਲੋਂ ਬਿਨਾਂ ਕੋਈ ਜਾਂਚ ਕੀਤੇ ਅੱਠ ਲੋਕਾਂ ਦੇ ਉੱਤੇ ਪਰਚਾ ਜਿਹੜਾ ਦਰਜ ਕੀਤਾ ਗਿਆ। ਇਹ ਜਿਹੜਾ ਇਹ ਗੱਲਾਂ ਕਹਿਣੀਆਂ ਜਿਹੜੀਆਂ ਨੇ, ਇਹ ਬਿਆਨ ਦਿੱਤੇ ਗਏ ਨੇ ਠੇਕੇਦਾਰ ਪੱਖ ਹੋਣਾ ਦੇ ਵੱਲੋਂ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਬਿਨਾਂ ਕਿਸੇ ਜਾਂਚ ਦੇ ਪਰਚੇ ਦਰਜ ਕੀਤੇ ਗਏ ਨੇ। ਨਾਲ ਹੀ ਸੰਬੰਧਿਤ ਪੱਖ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਇੱਕ ਪੱਤਰ ਲਿਖ ਕੇ ਸਹੀ ਜਾਂਚ ਕਰਨ ਤੇ ਪਰਚੇ ਰੱਦ ਕਰਨ ਦੀ ਵੀ ਮੰਗ ਕੀਤੀ ਸੀ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਵੀ ਇੱਕ ਲਿਸਟ ਪੁਲਿਸ ਵਿਭਾਗ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਦਰਾਂ ਸੌ ਤੀਹ ਪੇਟੀਆਂ ਜਿਨ੍ਹਾਂ ਦੀ ਡਿਊਟੀ ਭਰੀ ਹੋਈ ਸੀ, ਐਕਸਾਈਜ਼ ਡਿਊਟੀ ਭਰੀ ਹੋਈ ਸੀ, ਉਹਨਾਂ ਦਾ ਸਪਸ਼ਟੀਕਰਨ ਦਿੱਤਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਪਰ ਠੇਕੇਦਾਰ ਸੰਬੰਧਿਤ ਪੱਖ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਜੇਕਰ ਪੁਲਿਸ ਇਹ ਗੱਲ ਮੰਨਦੀ ਹੈ ਕਿ ਦੋ ਅਪ੍ਰੈਲ ਨੂੰ ਦਸ ਵਜੇ ਜਿਹੜੀ ਹੈ ਨਾਕੇ ਤੋਂ ਕਾਬੂ ਕੀਤੀਆਂ ਗਈਆਂ ਗੱਡੀਆਂ ਜਿਨ੍ਹਾਂ ਦੇ ਵਿੱਚ ਪੇਟੀਆਂ ਲੋਡ ਸਨ, ਤਾਂ ਉਹ ਗੱਡੀਆਂ ਕਿੱਥੇ ਨੇ ਜਿਸ ਦੀਆਂ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀਆਂ ਨੇ? ਉਹ ਦੋ ਗੱਡੀਆਂ ਪੁਲਿਸ ਨੇ ਕਿੱਥੇ ਖੁਰਦ-ਬੁਰਦ ਕੀਤੀਆਂ ਨੇ, ਇਸ ਦਾ ਵੀ ਜਵਾਬ ਪੁਲਿਸ ਜ਼ਰੂਰ ਦੇਵੇ। ਸੋ ਪੂਰੇ ਮਾਮਲੇ ਦੇ ਵਿੱਚ ਕਰੀ ਝਾਤ ਮਾਰੀ ਹੈ ਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਦੋ ਅਪ੍ਰੈਲ ਨੂੰ ਇੱਕ ਕਾਨਫਰੰਸ ਕੀਤੀ ਗਈ ਕਿ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਨਾਕੇ ਦੌਰਾਨ ਗੱਡੀਆਂ ਹਿਰਾਸਤ ਦੇ ਵਿੱਚ ਲਈਆਂ ਜਿਨ੍ਹਾਂ ਦੇ ਵਿੱਚ ਪੰਦਰਾਂ ਸੌ ਤੀਹ ਦਾਰੂ ਦੀਆਂ ਪੇਟੀਆਂ ਸਨ। ਦੂਜੇ ਪਾਸੇ ਠੇਕੇਦਾਰ ਸੰਬੰਧਿਤ ਪੱਖ ਨੇ ਸੀਸੀਟੀਵੀ ਫੁਟੇਜ ਵੀ ਜ਼ਾਹਿਰ ਕੀਤੇ ਨੇ, ਸਾਹਮਣੇ ਲਿਆਂਦੇ ਨੇ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਗੋਦਾਮ ਦੇ ਬਾਹਰ ਪੁਲਿਸ ਦੀਆਂ ਗੱਡੀਆਂ ਆ ਕੇ ਰੁਕਦੀਆਂ ਨੇ ਤੇ ਡਰਾਈਵਰਾਂ ਨੂੰ ਨਾਲ ਲੈ ਕੇ ਪੁਲਿਸ ਆਪਣੇ ਨਾਲ ਜਿਹੜਾ ਉਹ ਥਾਣੇ ਦੇ ਵਿੱਚ ਪਹੁੰਚਦੇ ਨੇ। ਸੋ ਇੱਕ ਵਾਰ ਫਿਰ ਪੁਲਿਸ ਜਿਹੜੀ ਆ ਸਵਾਲਾਂ ਦੇ ਘੇਰਿਆਂ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ ਕਿ ਜਦੋਂ ਸਹੀ ਐਕਸਾਈਜ਼ ਡਿਊਟੀ ਭਰੀ ਹੋਈ ਹੈ, ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਹੋਈਆਂ ਹਨ, ਤੇ ਫਿਰ ਕਿਉਂ ਜਿਹੜੀ ਹੈ ਅਜਿਹੀ ਕਾਰਵਾਈ ਕੀਤੀ ਗਈ ਹੈ? ਦੂਜੇ ਪਾਸੇ ਇਹ ਜ਼ਰੂਰ ਦਾਅਵੇ ਕੀਤੇ ਜਾ ਰਹੇ ਆ ਠੇਕੇਦਾਰ ਪੱਖ ਵੱਲੋਂ, ਇਹ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਸਾਨੂੰ ਭਰੋਸਾ ਦਿਵਾਇਆ ਗਿਆ ਸੀ ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਕਿ ਡਿਊਟੀ ਭਰੀ ਹੋਈ ਹੈ ਤੇ ਅਸੀਂ ਇਹ ਜਿਹੜੇ ਪਰਚੇ ਜ਼ਰੂਰ ਰੱਦ ਕਰ ਦੇਵਾਂਗੇ, ਤਾਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਪਰਚੇ ਰੱਦ ਕਰਨ ਵਾਲੀ ਕਾਰਵਾਈ ਦੀ ਸ਼ੁਰੂਆਤ ਨਹੀਂ ਹੋਈ। ਸੋ ਇਹ ਪੂਰਾ ਮਾਮਲਾ ਹੈ ਕਿ ਪੰਦਰਾਂ ਸੌ ਤੀਹ ਪੇਟੀਆਂ ਦੋ ਕੈਂਟਰਾਂ ਦੇ ਵਿੱਚ ਪੁਲਿਸ ਨੇ ਬਰਾਮਦ ਕੀਤੀਆਂ ਸਨ। ਪੁਲਿਸ ਦਾ ਕਹਿਣਾ ਸੀ ਕਿ ਅਸੀਂ ਨਾਕੇ ਤੋਂ ਜਿਹੜੀਆਂ ਗੱਡੀਆਂ ਨੇ ਰੋਕੀਆਂ ਨੇ, ਨਾਕੇ ਦੇ ਉੱਤੇ ਇਹ ਸਾਰੀ ਕਾਰਵਾਈ ਹੋਈ ਆ। ਦੂਜੇ ਪਾਸੇ ਸੰਬੰਧਿਤ ਪੱਖ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਜਿਹੜੇ ਸਾਹਮਣੇ ਲਿਆ ਕੇ ਉਹਨਾਂ ਨੇ ਖੁਲਾਸਾ ਕੀਤਾ ਕਿ ਗੋਦਾਮ ਦੇ ਵਿੱਚੋਂ ਪੁਲਿਸ ਨੇ ਜਿਹੜੀਆਂ ਇਹ ਦੋ ਗੱਡੀਆਂ ਨੂੰ ਕਾਬੂ ਕੀਤਾ, ਹਿਰਾਸਤ ਦੇ ਵਿੱਚ ਲਿਆ। ਨਾਲ ਹੀ ਸਾਰੇ ਦਸਤਾਵੇਜ਼ ਵੀ ਦਿਖਾਏ ਜਾ ਰਹੇ ਨੇ ਸਕਰੀਨ ਦੇ ਉੱਤੇ, ਤੁਸੀਂ ਵੇਖ ਸਕਦੇ ਹੋ ਕਿ ਐਕਸਾਈਜ਼ ਡਿਊਟੀ ਭਰੀ ਹੋਈ ਸੀ। ਸੰਬੰਧਿਤ ਪੱਖ ਨੇ ਸਾਰੇ ਦਸਤਾਵੇਜ਼ ਜਿਹੜੇ ਨੇ ਜ਼ਰੂਰ ਦਿਖਾਏ ਨੇ ਐਕਸਾਈਜ਼ ਡਿਊਟੀ ਦੇ, ਜਿਹੜੇ ਤੁਸੀਂ ਵੇਖ ਸਕਦੇ ਹੋ। ਸਾਰੀਆਂ ਸ਼ਰਤਾਂ ਪੂਰੀਆਂ ਕਰਨ ਦੇ ਬਾਵਜੂਦ ਪੁਲਿਸ ਦੇ ਵੱਲੋਂ ਅੱਠ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ। ਨਾਲ ਹੀ ਸੰਬੰਧਿਤ ਪੱਖ ਦੇ ਵੱਲੋਂ ਸਹੀ ਜਾਂਚ ਅਤੇ ਪਰਚਾ ਰੱਦ ਕਰਨ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ।